ਬਾਹਰੋਂ ਆਉਣ ਵਾਲੇ ਸਾਥੀਆਂ ਲਈ ਵੀ ਤੇ ਇਹ ਇਹ ਟਿਕਾਣਾ ਬਣਾਇਆ ਹੋਇਆ ਸੀ, ਜਿਹਦੇ 'ਚ ਡਾਕਟਰ ਗਿਆ ਪ੍ਰਸਾਦ ਡਾਕਟਰ ਨਿਗਮ ਦੇ ਤੌਰ ਤੇ ਉਹਨਾਂ ਦੇ ਨਾਲ ਜੈਗੋਪਾਲ ਉਹਨਾਂ ਦੀ ਮਦਦ ਕਰਦਾ ਸੀ।
ਜੀ।
ਇਹ ਸਾਰੇ ਘੁੰਮਣਾ ਹੈ ਤੇ ਤੈਨੂੰ ਆਪਣੇ ਕੇਸ ਕੁਰਬਾਨ ਕਰਨੇ ਪੈਣਗੇ।
ਜੀ।
ਉਹਨਾਂ ਨੇ ਆਪ ਵੀ ਸੋਚਿਆ ਕਿ ਬਿਲਕੁਲ ਠੀਕ ਹੈ। ਉੱਥੇ ਬਹਿ ਕੇ ਸ਼ਿਵ ਵਰਮਾ ਹੋਣਾਂ ਨੇ ਤੇ ਭਗਤ ਸਿੰਘ ਹੋਣਾਂ ਨੇ ਲਿਖੀਆਂ। ਤੋ ਉਹ ਸਿਰਫ ਮਤਲਬ ਹੈੱਡਕੁਆਟਰ ਹੀ ਨਹੀਂ ਸੀ, ਮਤਲਬ ਉਹ ਇੱਕ ਉਸ ਚੀਜ਼ ਦਾ ਵੀ ਗਵਾਹ ਹੈ ਕਿ ਇੱਥੇ ਬਹਿ ਕੇ ਪੂਰਾ ਇਤਿਹਾਸ ਜਿਹੜਾ ਹੈ ਉਹਨੂੰ ਦੇਖਿਆ ਗਿਆ। ਜਦੋਂ ਤੁਸੀਂ ਭਗਤ ਸਿੰਘ ਨੂੰ ਤੇ ਬਾਬਾ ਸਾਹਿਬ ਅੰਬੇਦਕਰ ਨੂੰ ਆਪਣਾ ਆਈਡੀਅਲ ਕਹਿ ਰਹੇ ਹੋ, ਲੇਕਿਨ ਉਹਨਾਂ ਦੀਆਂ ਜਿਹੜੀਆਂ ਇਤਿਹਾਸਕ ਜਗ੍ਹਾ ਨੇ ਉਹਨਾਂ ਨੂੰ ਨਹੀਂ ਬਚਾ ਰਹੇ, ਤੇ ਇਹ ਮਤਲਬ ਵਰਚੁਅਲੀ ਉਹਨਾਂ ਦਾ ਆਪਣਾ ਦੋਗਲਾਪਨ ਜਿਹੜਾ ਉਹ ਵੀ ਜ਼ਿਕਰ ਹੁੰਦਾ, ਜਿਸ ਤੋਂ ਉਹਨਾਂ ਨੂੰ ਬਚਣਾ ਚਾਹੀਦਾ।
ਨਹੀਂ ਬਚਾ। ਜਿਹੜੀਆਂ ਯਾਦਗਾਰਾਂ ਉਹ ਅੱਜ ਵੀ ਰੁਲ ਰਹੀਆਂ। ਮੁਹੱਲਾ ਕਲੀਨਿਕ ਬਣਾਇਆ ਗਿਆ ਖਟਕੜ ਕਲਾਂ ਦੇ ਵਿੱਚ, ਭਗਤ ਸਿੰਘ ਦੀ ਫੋਟੋ ਉਤਾਰ ਕੇ ਆਪਦੀ ਫੋਟੋ ਭਗਵੰਤ ਮਾਨ ਨੇ ਲਵਾ ਦਿੱਤੀ ਗਈ ਹੈ। ਉਹ ਰੌਲਾ ਪੈਣ ਤੇ ਹਟ- ਹਟਾਈ ਉਹਨਾਂ ਨੇ।
ਬਾਕੀ ਕਿ ਉਸ ਵੇਲੇ ਜਦੋਂ ਕ੍ਰਾਈਸਿਸ ਸੀਗਾ ਜਲਿਆਂਵਾਲੇ ਬਾਗ ਤੋਂ ਬਾਅਦ ਦਾ, ਜਦੋਂ ਏਕਤਾ ਦੇ ਉੱਤੇ ਇਦਾਂ ਹੀ ਜਿੱਦਾਂ ਅੱਜ ਦੰਗੇ ਕਰਵਾ ਕੇ ਹਮਲੇ ਹੋ ਰਹੇ ਨੇ, ਉਦੋਂ ਹੋ ਰਹੇ ਸੀ, ਤੇ ਉਦੋਂ ਮਤਲਬ ਇਹ ਜਿਹੜੀਆਂ ਸਮਾਜ ਨੂੰ ਅੱਗੇ ਵਧਾਉਣ ਵਾਲੀਆਂ ਤਾਕਤਾਂ ਸੀ, ਉਹਨਾਂ ਨੇ ਆਪਣਾ ਰੋਲ ਕਿਵੇਂ ਮਤਲਬ ਨਜਿੱਠਿਆ।
ਦੋਸਤੋ, ਮੇਰਾ ਨਾਮ ਮੰਗਾ ਸਿੰਘ ਆਜ਼ਾਦ, ਅ, ਜਨਰਲ ਸਕੱਤਰ ਨੌਜਵਾਨ ਭਾਰਤ ਸਭਾ, ਤੇ ਸਾਡੇ ਨਾਲ ਅੱਜ ਮੌਜੂਦ ਨੇ ਅ, ਪ੍ਰੋਫੈਸਰ ਜਗਮੋਹਨ ਸਿੰਘ ਜੀ, ਅ, ਜੋ ਕਿ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਣਾਂ ਦੇ ਭਾਣਜੇ ਨੇ, ਉਹਨਾਂ ਦੇ ਪਰਿਵਾਰਕ ਮੈਂਬਰ ਨੇ। ਤੇ ਅਸੀਂ ਲੰਮੇ ਸਮੇਂ ਤੋਂ ਅ, ਜਿਹੜਾ ਰਕੇਸ਼ ਕੁਮਾਰ ਜੀ ਨੇ ਖੋਜ ਕੀਤੀ ਹੈ ਫਿਰੋਜ਼ਪੁਰ ਦੇ ਵਿੱਚ, ਜੋ ਭਗਤ ਸਿੰਘ ਹੋਰਾਂ ਦੀ ਯਾਦਗਾਰ ਉੱਥੇ ਬਣੀ ਹੋਈ ਹੈ, ਉਹਨਾਂ ਦੀ ਪਾਰਟੀ ਦੇ ਹੈੱਡਕੁਆਟਰ ਰਿਹਾ, ਸੀਕ੍ਰੇਟ ਹੈੱਡਕੁਆਟਰ, ਜਿਹਨੂੰ ਉਹ ਉੱਥੇ ਆਪਦੀ ਛੁਪਣਗਾਹ ਦੇ ਤੌਰ ਤੇ ਤੇ ਉੱਥੇ ਸਮੱਗਰੀ ਇਕੱਠੀ ਕਰਨ ਦੇ ਤੌਰ ਤੇ ਵਰਤਦੇ ਰਹੇ ਆ। ਉਹ ਜਗ੍ਹਾ ਅੱਜ ਰੁਲ ਰਹੀ ਹੈ, ਉਹਨੂੰ ਸਾਂਭਿਆ ਨਹੀਂ ਜਾ ਰਿਹਾ। ਅ, ਪੰਜਾਬ ਸਰਕਾਰ ਦੇ ਜਿਹੜੇ ਵਿਭਾਗ ਨੇ ਉਹਨੂੰ, ਕਲਚਰਲ ਡਿਪਾਰਟਮੈਂਟ ਨੇ ਉਹਨੂੰ ਹਿਸਟੋਰੀਕਲ ਮੋਨੂਮੈਂਟ ਡਿਕਲੇਅਰ ਕੀਤਾ ਹੋਇਆ। ਇਹਦੇ ਬਾਵਜੂਦ ਸਰਕਾਰ ਉਹਨੂੰ ਸਾਂਭ ਨਹੀਂ ਰਹੀ। ਇਹਦੇ ਬਾਰੇ ਅਸੀਂ ਪ੍ਰੋਫੈਸਰ ਸਾਹਿਬ ਨਾਲ ਅ, ਦੋ ਚਾਰ ਗੱਲਾਂ ਜਿਹੜੀਆਂ ਸਾਂਝੀਆਂ ਕਰਾਂਗੇ। ਪ੍ਰੋਫੈਸਰ ਸਾਹਿਬ ਤੁਹਾਨੂੰ ਇਹਦੇ ਬਾਰੇ ਜਾਣਕਾਰੀ ਦੇਣਗੇ। ਪ੍ਰੋਫੈਸਰ ਸਾਹਿਬ, ਕਿ ਵੀ ਜਿਹੜੀ ਉਹ ਯਾਦਗਾਰ ਬਣੀ ਹੋਈ ਹੈ, ਵੀ ਸਰਕਾਰ ਉਹਨੂੰ ਕਿਉਂ ਨਹੀਂ ਸਾਂਭਣਾ ਚਾਹੁੰਦੀ, ਜਾਂ ਵੀ ਕੀ ਰੀਜ਼ਨ ਲੱਗਦਾ ਤੁਹਾਨੂੰ ਇਹਦੇ ਵਿੱਚ?
ਦੇਖੋ, ਪਹਿਲੀ ਤਾਂ ਗੱਲ ਹੈ ਕਿ ਮੈਂ ਤੁਹਾਨੂੰ ਵਧਾਈ ਦਿੰਦਾ ਕਿ ਤੁਸੀਂ ਨੌਜਵਾਨ ਪਹਿਰਾ ਦੇ ਰਹੇ ਹੋ ਉਹਦੇ ਤੇ, ਕਿਉਂਕਿ ਭਵਿੱਖ ਨੌਜਵਾਨਾਂ ਦਾ ਹੁੰਦਾ ਇਸ ਕਰਕੇ ਤੁਸੀਂ ਡਿਊਟੀ ਦੇ ਰਹੇ ਹੋ।
ਜੀ।
ਸਰਕਾਰਾਂ ਤੋਂ ਬਹੁਤੀ ਆਸ ਕਰਨੀ, ਕਿਉਂਕਿ ਉਹ ਆਪਣੀ ਜੋੜ ਤੋੜ ਵਿੱਚ ਲੱਗੇ ਰਹਿੰਦੇ ਨੇ, ਦਿਖਾਵੇ ਵਾਸਤੇ ਕੁਝ ਹੁੰਦਾ ਹੈ, ਜ਼ਮੀਨੀ ਲੈਵਲ ਤੇ ਕੁਝ ਨਹੀਂ ਹੁੰਦਾ।
ਜੀ।
ਔਰ ਇਹ ਜਿਹੜਾ ਗੱਲ ਹੈ ਕਿ ਤੁਸੀਂ ਜਿਹੜਾ ਮੁੱਦਾ ਉਠਾਇਆ ਹੈ ਉਹ ਬਹੁਤ ਅਹਿਮ ਹੈ ਕਿ ਅਸੀਂ ਪੰਜਾਬੀ ਜਿਹੜੇ ਆ, ਅਸੀਂ ਆਪਣਾ ਪਿਛੋਕੜ ਰੋਲ ਦਿੰਦੇ ਆ।
ਜੀ।
ਮਤਲਬ ਜੇ ਕਿਤੇ ਕੋਈ ਗੱਲ ਹੁੰਦੀ ਹੈ ਤੇ ਉਹਦੇ ਉੱਤੇ ਮੰਦਰ ਖੜਾ ਕਰ ਦਿਆਂਗੇ, ਕੋਈ ਗੁਰਦੁਆਰਾ ਖੜਾ ਕਰ ਦਿਆਂਗੇ, ਉਹਦੀ ਇਤਿਹਾਸਕ ਸੰਭਾਲ ਨਹੀਂ ਕਰਦੇ। ਪਰ ਇਹ ਇਤਿਹਾਸ ਤੋਂ ਬਗੈਰ ਤੁਸੀਂ ਅੱਜ ਨੂੰ ਪਛਾਣ ਨਹੀਂ ਸਕਦੇ।
ਜਿਹੜਾ ਤੁਸੀਂ ਕਹਿ ਰਹੇ ਹੋ ਕਿ ਉਹ ਤੂੜੀ ਬਾਜ਼ਾਰ ਵਿੱਚ ਜਿਹੜੀ ਚੁਬਾਰਾ ਹੈ, ਉਹ ਕਿਉਂਕਿ ਦਿੱਲੀ ਤੋਂ ਬੁਲਾਉਂਦੇ ਸੀ, ਕਿਉਂਕਿ ਫਿਰੋਜ਼ਪੁਰ ਮੇਨ ਡਿਵੀਜ਼ਨ ਸੀਗੀ, ਹੁਣ ਵੀ ਰੇਲਵੇ ਦੀ ਡਿਵੀਜ਼ਨ ਹੈ, ਤੇ ਫਿਰੋਜ਼ਪੁਰ ਤੋਂ ਲਾਹੌਰ ਜਾਂਦੇ ਸੀ, ਤੋ ਇਸ ਕਰਕੇ ਬਾਹਰੋਂ ਆਉਣ ਵਾਲੇ ਸਾਥੀਆਂ ਲਈ ਵੀ ਤੇ ਇਹ ਇਹ ਟਿਕਾਣਾ ਬਣਾਇਆ ਹੋਇਆ ਸੀ ਜਿਹਦੇ 'ਚ ਡਾਕਟਰ ਗਿਆ ਪ੍ਰਸਾਦ ਡਾਕਟਰ ਨਿਗਮ ਦੇ ਤੌਰ ਤੇ, ਕਿ ਉਹ ਇੱਕ ਡਾਕਟਰ ਨੇ, ਦਵਾਈਆਂ ਕਰਦੇ ਨੇ, ਤੇ ਉਹਨਾਂ ਦੇ ਨਾਲ ਜੈਗੋਪਾਲ ਉਹਨਾਂ ਦੀ ਮਦਦ ਕਰਦੇ ਸੀ।
ਜੀ। ਜੀ।
ਪਰ ਉੱਥੇ ਬਹੁਤ ਅਹਿਮ ਫੈਸਲੇ ਲਏ ਗਏ, ਕਿਉਂਕਿ ਅੱਠ ਨੌਂ ਸਤੰਬਰ ਨੂੰ ਜਦੋਂ ਭਗਤ ਸਿੰਘ ਉਹਨਾਂ ਨੇ ਆਪਣੇ ਸਾਥੀਆਂ ਨਾਲ ਇਸ ਗੱਲ ਦਾ ਜ਼ਿਕਰ ਕੀਤਾ ਕਿ ਵੀ ਅਸਲ 'ਚ ਅਸੀਂ ਅੰਗਰੇਜ਼ ਦੇ ਖਿਲਾਫ ਲੜ ਕਿਉਂ ਰਹੇ, ਉਹ ਕਹਿੰਦੇ ਇਸ ਕਰਕੇ ਲੜ ਰਹੇ ਕਿ ਉਹਨੇ ਬਹੁਤ ਵੱਡੀ ਨਾ ਬਰਾਬਰੀ ਖੜੀ ਕੀਤੀ ਹੈ, ਜਿਹਨੂੰ ਅੱਜ ਅਰਥ ਵਿਗਿਆਨੀ ਇਹ ਕਹਿ ਰਹੇ ਨੇ ਕਿ ਜਿਹੜੀ ਵੀਹਵੇਂ ਦਹਾਕੇ ਦੀ ਨਾ ਬਰਾਬਰੀ ਸੀ, ਉਹ ਵੀਹ ਸੌ ਸੋਲਾਂ 'ਚ ਵਾਪਸ ਆ ਗਈ, ਤੋਂ ਅਸੀਂ ਅਸਲੀਅਤ ਨੂੰ ਨਹੀਂ ਪਛਾਣ ਰਹੇ।
ਜੀ।
ਤਾਂ ਉੱਥੇ ਉਹਨਾਂ ਨੇ ਕਿਹਾ ਕਿ ਉਹਦਾ ਹੱਲ ਸਮਾਜਵਾਦ ਹੈ।
ਜੀ।
ਸਮਾਜਵਾਦ ਵਰਡ ਅੱਠ ਨੌਂ ਸਤੰਬਰ ਉੱਨੀ ਸੌ ਅਠਾਈ ਨੂੰ ਉਹਨਾਂ ਨੇ ਦਿੱਲੀ ਫਿਰੋਜ਼ਕੋਟ ਫਿਰੋਜ਼ਸ਼ਾਹ ਕੋਟਲਾ ਵਿੱਚ ਕੀਤਾ। ਉੱਥੇ ਹੀ ਉਹਨਾਂ ਦੀ ਡਿਊਟੀ ਲੱਗੀ ਕਿ ਵੀ ਉਹਨਾਂ ਨੇ ਦੋ ਸਾਥੀਆਂ ਨੇ ਕੋਆਰਡੀਨੇਟ ਕਰਨਾ ਬਾਕੀ ਹਿੰਦੁਸਤਾਨ ਦੇ ਸਾਰੇ ਦੇ ਵਿੱਚ, ਵਿਜੇ ਕੁਮਾਰ ਸਿਨਹਾ ਤੇ ਭਗਤ ਸਿੰਘ।
ਜੀ।
ਤੇ ਭਗਤ ਸਿੰਘ ਹੁਣੀ ਕਿਉਂਕਿ ਉਦੋਂ ਤੱਕ ਕਾਲੀ ਪੱਗ ਬੰਨ੍ਹਦੇ ਸੀ, ਜਿਹੜੀ ਸਾਡਾ ਪੰਜਾਬ ਵਿੱਚ ਨਨਕਾਣਾ ਸਾਹਿਬ ਤੋਂ ਬਾਅਦ ਪ੍ਰੋਟੈਸਟ ਦਾ ਹਿੱਸਾ ਰਹੀ, ਔਰ ਉਦੋਂ ਉਹਨਾਂ ਨੂੰ ਕਿਹਾ ਕਿ ਵੀ ਇੱਕ ਤੇ ਤੂੰ ਦੇਖਣ ਵਿੱਚ ਚੰਗਾ ਲੱਗਦਾ, ਝੱਟ ਪਛਾਣਿਆ ਜਾਂਦਾ, ਜਿੱਦਾਂ ਚੰਦਰ ਸ਼ੇਖਰ ਆਜ਼ਾਦ ਕਿਉਂਕਿ ਇੱਕ ਨਾਰਮਲ ਪੇਂਡੂ ਸੀ, ਉਹਨਾਂ ਦੇ ਮੂੰਹ ਤੇ ਚੇਚਕ ਦੇ ਦਾਗ ਸੀਗੇ, ਤੋ ਇਸ ਕਰਕੇ ਉਹਨੂੰ ਪਛਾਣਨਾ ਆਮ ਆਦਮੀਆਂ ਵਿੱਚੋਂ ਮੁਸ਼ਕਲ ਸੀ। ਦੂਸਰਾ ਉਹਨਾਂ ਨੇ ਕਿਹਾ ਕਿਉਂਕਿ ਤੁਸੀਂ ਸਾਰੇ ਘੁੰਮਣਾ ਹੈ ਤੇ ਤੈਨੂੰ ਆਪਣੇ ਕੇਸ ਕੁਰਬਾਨ ਕਰਨੇ ਪੈਣਗੇ।
ਜੀ।
ਉਹਨਾਂ ਨੇ ਆਪ ਵੀ ਸੋਚਿਆ ਕਿ ਬਿਲਕੁਲ ਠੀਕ ਹੈ, ਕਿਉਂਕਿ ਮੈਂ ਹੁਣ ਅਗਲੇ ਰੋਲ ਵਿੱਚ ਕਿ ਮਤਲਬ ਇਹਦਾ ਇੱਕ ਅਗਲਾ ਕਦਮ ਜਿਹੜਾ ਹੈ ਉਹ ਹਿੰਦੁਸਤਾਨ ਸਮਾਜ ਸੋਸ਼ਲਿਸਟ ਰਿਪਬਲਿਕਨ ਪਾਰਟੀ ਦਾ ਜਿਹੜਾ ਹੈ ਉਹ ਉਹ ਜ਼ਿੰਮੇਵਾਰੀ ਲੈ ਰਿਹਾ, ਤੇ ਉਹ ਵੀ ਇੱਥੇ ਹੀ ਕੀਤਾ ਗਿਆ ਉਹ ਫਿਰੋਜ਼ਪੁਰ 'ਚ।
ਜੀ, ਫਿਰੋਜ਼ਪੁਰ ਦੇ ਸੀ,
ਔਰ ਉਹ ਪੁਲਿਸ ਦੇ ਰਿਕਾਰਡ 'ਚ ਆਇਆ, ਕਿਉਂਕਿ ਜੈ ਗੋਪਾਲ ਨੇ ਇਹ ਗੱਲ ਕੀਤੀ ਬਾਅਦ ਵਿੱਚ, ਮਤਲਬ ਕਿਉਂਕਿ ਮੈਂ ਕਾਫੀ ਵਾਰੀ ਡਾਕਟਰ ਗਿਆ ਪ੍ਰਸਾਦ ਉਹਨਾਂ ਨੂੰ, ਸ਼ਿਵ ਵਰਮਾ, ਜੈਦੇਵ ਕਪੂਰ ਉਹਨਾਂ ਨੂੰ ਮਿਲੇ, ਤੇ ਉਹਨਾਂ ਨੇ ਵੀ ਕਨਫਰਮ ਕੀਤਾ। ਦੂਸਰਾ ਜਿਹੜਾ ਸਭ ਤੋਂ ਵੱਡਾ ਕੰਮ ਉੱਥੇ ਕੀਤਾ ਗਿਆ ਕਿ ਉਹਨਾਂ ਨੇ ਭਗਤ ਸਿੰਘ ਦਾ ਲਗਾਤਾਰ ਸੀ ਵੀ ਲੋਕਾਂ ਨੂੰ ਆਪਣੇ ਇਤਿਹਾਸ ਨਾਲ ਜੋੜਨਾ ਬਹੁਤ ਜ਼ਰੂਰੀ ਹੈ ਜਿਹਦੇ ਕਰਕੇ ਚਾਂਦ ਇੱਕ ਇਲਾਹਾਬਾਦ ਤੋਂ ਅਖਬਾਰ ਮੈਗਜ਼ੀਨ ਨਿਕਲਦਾ ਸੀ, ਉਹਨੂੰ ਮਨਾਇਆ ਉਹਨਾਂ ਨੇ ਕਿ ਵੀ ਤੁਸੀਂ ਫਾਂਸੀ ਅੰਕ ਕੱਢੋ, ਜਿਹਦੇ ਵਿੱਚ ਮਤਲਬ ਸਾਰੇ ਜਿਹੜੇ ਗਦਰ ਪਾਰਟੀ ਦੇ ਤੇ ਉੱਥੋਂ ਦਿੱਲੀ ਕਨਸਪੀਰੇਸੀ ਕੇਸ ਦੇ ਉਹਨਾਂ ਸਾਰਿਆਂ ਦੀਆਂ ਜੀਵਨੀਆਂ, ਔਰ ਉਹ ਭਗਤ ਸਿੰਘ ਉਹਨਾਂ ਨੇ ਇਕੱਠੀਆਂ ਕੀਤੀਆਂ ਕਿਉਂਕਿ ਉਹਨਾਂ ਕੋਲ ਜੱਜਮੈਂਟਸ ਸੀਗੀਆਂ ਜਿਹਦੇ ਚੋਂ ਜੀਵਨੀਆਂ ਲਈਆਂ ਗਈਆਂ ਔਰ ਉਹ ਉੱਥੇ ਬਹਿ ਕੇ ਸ਼ਿਵ ਵਰਮਾ ਉਹਨਾਂ ਨੇ ਤੇ ਭਗਤ ਸਿੰਘ ਉਹਨਾਂ ਨੇ ਲਿਖੀਆਂ।
ਜੀ, ਜੀ।
ਤਾਂ ਉਹ ਸਿਰਫ ਮਤਲਬ ਹੈੱਡਕੁਆਟਰ ਹੀ ਨਹੀਂ ਸੀ, ਮਤਲਬ ਉਹ ਇੱਕ ਉਸ ਚੀਜ਼ ਦਾ ਵੀ ਗਵਾਹ ਹੈ ਕਿ ਇੱਥੇ ਬਹਿ ਕੇ ਪੂਰਾ ਇਤਿਹਾਸ ਜਿਹੜਾ ਉਹਨੂੰ ਦੇਖਿਆ ਗਿਆ।
ਜੀ।
ਇਸ ਕਰਕੇ ਮੈਂ ਸਮਝਦਾ ਕਿ ਜਿਹੜਾ ਅਗਲਾ ਕਦਮ ਹੋਣਾ ਚਾਹੀਦਾ, ਕਿਉਂਕਿ ਉਹ ਚੁਬਾਰਾ ਜਿਹੜਾ ਉਹਨੂੰ ਅਸੀਂ ਉਸ ਇਤਿਹਾਸਕ ਸੰਦਰਭ ਵਿੱਚ ਮਤਲਬ ਇੱਕ ਮਿਊਜ਼ੀਅਮ ਬਣਾ ਦਈਏ। ਅਗਰ ਸਰਕਾਰ ਨਹੀਂ ਕਰ ਸਕਦੀ ਤਾਂ ਮੈਂ ਤੁਹਾਡੇ ਨਾਲ ਲੱਗਾਂਗਾ, ਮਤਲਬ ਆਪਾਂ ਉੱਥੇ ਉਹ ਫੋਟੋਆਂ, ਉਹ ਜੋ ਉੱਥੇ ਹੋਇਆ, ਤਾਂ ਕਿ ਲੋਕ ਜਦੋਂ ਫਿਰੋਜ਼ਪੁਰ ਆਉਂਦੇ ਨੇ ਤੇ ਉਹ ਸਿਰਫ ਮਤਲਬ ਹੁਸੈਨੀ ਵਾਲਾ ਜਾ ਕੇ ਉੱਥੇ ਮਤਲਬ ਜਜ਼ਬਾਤੀ ਤੌਰ ਤੇ ਤਾਂ ਜੁੜਦੇ ਨੇ, ਲੇਕਿਨ ਭਗਤ ਸਿੰਘ ਨੇ ਕਿਹਾ ਸੀ ਵੀ ਜਜ਼ਬਾਤਾਂ ਨਾਲ ਜੁੜਨਾ ਨਹੀਂ ਗੱਲ ਬਣਨੀ, ਮਤਲਬ ਹੋਸ਼ ਦੇ ਜੋਸ਼ ਦੇ ਨਾਲ ਹੋਸ਼ ਵੀ ਚਾਹੀਦਾ, ਜਜ਼ਬਾਤਾਂ ਦੇ ਨਾਲ ਹੌਸਲਾ ਚਾਹੀਦਾ ਔਰ ਸਮਝਦਾਰੀ ਚਾਹੀਦੀ ਹੈ।
ਜੀ। ਜੀ। ਜੀ।
ਔਰ ਸਮਝਦਾਰੀ ਵਾਸਤੇ ਮੈਂ ਸਮਝਦਾ ਕਿ ਇੱਕ ਬਹੁਤ ਚੰਗੀ ਇਤਿਹਾਸਕ ਜਗ੍ਹਾ ਹੈਗੀ ਹੈ ਔਰ ਮਤਲਬ ਇਹਨੂੰ ਮਹਿਫੂਜ਼ ਕਰਨਾ ਚਾਹੀਦਾ ਔਰ ਇਹਦੇ ਤੇ ਵੱਧ ਤੋਂ ਵੱਧ ਮੈਂ ਵੀ ਤੁਹਾਡੇ ਨਾਲ ਆਵਾਜ਼ ਉਠਾਵਾਂਗਾ ਕਿ ਵੀ ਇਹ ਜ਼ਿੰਮੇਵਾਰੀ, ਕਿਉਂਕਿ ਜਦੋਂ ਤੁਸੀਂ ਭਗਤ ਸਿੰਘ ਨੂੰ ਤੇ ਬਾਬਾ ਸਾਹਿਬ ਅੰਬੇਦਕਰ ਨੂੰ ਆਪਣਾ ਆਈਡੀਅਲ ਕਹਿ ਰਹੇ ਹੋ, ਲੇਕਿਨ ਉਹਨਾਂ ਦੀਆਂ ਜਿਹੜੀਆਂ ਇਤਿਹਾਸਕ ਜਗ੍ਹਾ ਨੇ ਉਹਨਾਂ ਨੂੰ ਨਹੀਂ ਬਚਾ ਰਹੇ, ਤੇ ਇਹ ਮਤਲਬ ਵਰਚੁਅਲੀ ਉਹਨਾਂ ਦਾ ਆਪਣਾ ਦੋਗਲਾਪਨ ਜਿਹੜਾ ਉਹ ਵੀ ਜ਼ਿਕਰ ਹੁੰਦਾ, ਜਿਸ ਤੋਂ ਉਹਨਾਂ ਨੂੰ ਬਚਣਾ ਚਾਹੀਦਾ।
ਜੀ। ਨਹੀਂ ਬਚਾ। ਜੀ। ਤੋਂ ਸਾਥੀਓ, ਇਹ ਸਨ ਪ੍ਰੋਫੈਸਰ ਜਗਮੋਹਨ ਸਿੰਘ ਜੀ, ਜਿਨ੍ਹਾਂ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਵੀ ਇਸ ਮੁਹਿੰਮ ਦੇ ਵਿੱਚ ਤੁਹਾਡਾ ਸਾਥ ਹੈ ਜਿਹੜਾ ਦੇਵਾਂਗੇ। ਤੁਸੀਂ ਦੇਖੋ, ਜਦੋਂ ਆਮ ਆਦਮੀ ਪਾਰਟੀ ਨੇ ਸਰਕਾਰ ਬਣਾਉਣੀ ਸ਼ੁਰੂ ਕੀਤੀ ਹੈ, ਮਤਲਬ ਪ੍ਰਚਾਰ ਸ਼ੁਰੂ ਕੀਤਾ ਇੱਥੇ ਇਲੈਕਸ਼ਨ ਤੋਂ ਪਹਿਲਾਂ, ਤੇ ਉਦੋਂ ਕਿਤੇ ਖਟਕੜ ਕਲਾਂ ਪ੍ਰੋਗਰਾਮ ਰੱਖਿਆ, ਸਹੁੰ ਈਵਨ ਸਹੁੰ ਚੁੱਕ ਸਮਾਗਮ ਵੀ ਖਟਕੜ ਕਲਾਂ ਰੱਖਿਆ ਗਿਆ। ਇਹਨਾਂ ਨੇ ਆਉਣ ਸਾਰ ਫਰਮਾਨ ਵੀ ਕਰਿਆ ਕਿ ਫੋਟੋਆਂ ਸ਼ਹੀਦ ਭਗਤ ਸਿੰਘ ਦੀਆਂ ਤੇ ਅੰਬੇਦਕਰ ਸਾਹਿਬ ਦੀਆਂ ਜਿਹੜੀਆਂ ਉਹ ਲਾਈਆਂ ਜਾਣੀਆਂ ਦਫ਼ਤਰਾਂ ਦੇ ਵਿੱਚ। ਪਰ ਉਹ ਜਿਹਨੂੰ ਕਹਿੰਦੇ ਆ ਕਿ ਦੋਗਲੀ ਰਾਜਨੀਤੀ ਹੈ, ਜਿਹੜੀਆਂ ਯਾਦਗਾਰਾਂ ਉਹ ਅੱਜ ਵੀ ਰੁਲ ਰਹੀਆਂ। ਮੁਹੱਲਾ ਕਲੀਨਿਕ ਬਣਾਇਆ ਗਿਆ ਖਟਕੜ ਕਲਾਂ ਦੇ ਵਿੱਚ, ਭਗਤ ਸਿੰਘ ਦੀ ਫੋਟੋ ਉਤਾਰ ਕੇ ਆਪਦੀ ਫੋਟੋ ਭਗਵੰਤ ਮਾਨ ਨੇ ਲਵਾ ਦਿੱਤੀ ਗਈ ਹੈ, ਉਹ ਰੌਲਾ ਪੈਣ ਤੇ ਹਟਾਈ ਉਹਨਾਂ ਨੇ।
ਬਾਕੀ
ਤੇ ਦੂਸਰਾ ਵੀ ਇਸ ਮੁਹਿੰਮ ਦੇ ਵਿੱਚ ਸਾਰੇ ਅਸੀਂ ਨੌਜਵਾਨਾਂ ਨੂੰ ਅਪੀਲ ਕਰਦੇ ਹਾਂ ਕਿ ਨੌਜਵਾਨ ਭਾਰਤ ਸਭਾ ਜੋ ਪਿਛਲੇ ਅੱਠ ਦਸ ਸਾਲ ਤੋਂ ਸੰਘਰਸ਼ ਕਰ ਰਹੀ ਹੈ ਇਸ ਯਾਦਗਾਰ ਨੂੰ ਬਚਾਉਣ ਦੇ ਲਈ, ਤੇ ਹੁਣ ਵੀ ਅਸੀਂ ਤੇਈ ਮਾਰਚ ਨੂੰ ਸ਼ਹੀਦ ਭਗਤ ਸਿੰਘ ਅਤੇ ਸਾਥੀਆਂ ਦੇ ਸ਼ਹੀਦੀ ਦਿਹਾੜੇ ਤੇ ਵਿਧਾਇਕਾਂ ਦੇ ਘਰਾਂ ਮੂਹਰੇ ਰੋਸ ਪ੍ਰਦਰਸ਼ਨ ਰੱਖੇ ਨੇ ਕਿ ਸਰਕਾਰ ਇਹਨੂੰ ਸਾਂਭੇ। ਅੱਗੇ ਅਸੀਂ ਵਿਉਂਤਬੰਦੀ ਕਰਕੇ ਇਹਨੂੰ ਅਸੀਂ ਕਿਵੇਂ ਦੇਖ ਸਕਦੇ ਹਾਂ, ਅਸੀਂ ਇਹਨੂੰ ਕਿਵੇਂ ਸਾਂਭ ਸਕਦੇ ਹਾਂ, ਉਹ ਵਿਉਂਤ ਬਣਾਵਾਂਗੇ।
ਹਾਂ, ਮੈਂ ਮੇਰਾ ਇੱਕ ਬਹੁਤ ਇੰਪੋਰਟੈਂਟ ਹੈ, ਇਹ ਜਿਹੜਾ ਉੱਨੀ ਵੀਹ ਸੌ ਪੱਚੀ ਦਾ ਛੱਬੀ ਦਾ ਸਾਲ ਹੈ, ਇਹ ਨੌਜਵਾਨ ਭਾਰਤ ਸਭਾ ਦੇ ਤੇ ਸਟੂਡੈਂਟ ਯੂਨੀਅਨ ਦੇ ਬਣਨ ਦੀ ਪ੍ਰਕਿਰਿਆ ਦਾ ਸਾਲ ਵੀ ਹੈ।
ਪ੍ਰੋਫੈਸਰ ਸਾਹਿਬ ਕੁਝ ਕਹਿਣਾ ਚਾਹੁੰਦੇ ਇੱਕ? ਜੀ।
ਇਸ ਕਰਕੇ ਮਤਲਬ ਇਹਨੂੰ ਉਸ ਹੱਥ ਵੀ ਮੰਨਣਾ ਚਾਹੀਦਾ।
ਜੀ।
ਸਿਰਫ ਆਪਾਂ ਪ੍ਰੋਟੈਸਟ ਹੀ ਨਹੀਂ, ਲੋਕਾਂ ਨੂੰ ਵੀ ਮਤਲਬ ਉਹਦੇ ਬਾਰੇ ਚੇਤਨ ਕਰੀਏ ਔਰ ਉਹਨਾਂ ਦੇ ਕੁਝ ਆਰਟੀਕਲ ਜਿਹੜੇ ਨੇ, ਜਿਹੜਾ ਨੌਜਵਾਨ ਭਾਰਤ ਸਭਾ ਦਾ ਮੈਨੀਫੈਸਟੋ ਹੀ ਹੈ, ਉਹ ਲੋਕਾਂ ਨੂੰ ਜ਼ਰੂਰ ਪੜ੍ਹਾ ਦੇਣਾ ਚਾਹੀਦਾ, ਕਿਉਂਕਿ ਅੱਜ ਹਾਲਾਤ ਮਤਲਬ ਉਦੋਂ ਵੀ ਸੀਗੇ ਤੇ ਉਹਦੇ ਚ ਨੌਜਵਾਨ ਕੀ ਰੋਲ ਪਲੇ ਕਰਨ।
ਮੈਨੀਫੈਸਟੋ ਜੀ।
ਔਰ ਇਹ ਸਾਨੂੰ ਮੰਗ ਕਰਨੀ ਚਾਹੀਦੀ ਹੈ ਕਿ ਇਹ ਸਾਲ ਨੌਜਵਾਨਾਂ ਦਾ ਸਾਲ ਬਣੇ, ਕਿਉਂਕਿ ਉਦੋਂ ਹੀ ਬਾਬਾ ਸਾਹਿਬ ਅੰਬੇਦਕਰ ਨੇ education movement the for depressed classes ਦਾ ਨਾਰਾ ਲਾਇਆ ਸੀ ਔਰ ਪ੍ਰੈਕਟੀਕਲੀ ਕੀਤਾ ਸੀ।
ਜੀ। ਹੂੰ।
ਉਸੇ ਵੇਲੇ ਈਵੀਐਮ ਮਤਲਬ ਅਹ, ਜਿਹੜੇ ਰਾ- ਰਾਮਾਸਵਾਮੀ ਨਾ- ਮਤਲਬ ਹੈਗੇ ਨੇ ਪੈਰੀਅਰ, ਉਹਨਾਂ ਨੇ self respect with scientific knowledge ਵੀ ਇਸੇ ਸਾਲ 'ਚ ਹੀ ਸ਼ੁਰੂ ਕੀਤੀ ਸੀ।
ਪੈਰੀਅਰ।
ਤਾਂ ਮੈਂ ਸਮਝਦਾ ਕਿ ਇਹ ਮਤਲਬ ਆਲ ਇੰਡੀਆ ਲੈਵਲ ਤੇ ਹੀ ਮਤਲਬ ਸਾਰੇ ਨੌਜਵਾਨਾਂ ਨੂੰ, ਜਿੱਥੇ ਵੀ ਤੁਸੀਂ ਹੈਗੇ ਹੋ, ਇਹਨੂੰ ਆਪਣੇ ਆਪਣੇ ਤਰ੍ਹਾਂ ਲੋਕਾਂ 'ਚ ਲਿਜਾਣਾ ਚਾਹੀਦਾ ਹੈ ਕਿ ਉਸ ਵੇਲੇ ਜਦੋਂ ਕ੍ਰਾਈਸਿਸ ਸੀਗਾ ਜਲਿਆਂ ਵਾਲੇ ਬਾਗ ਤੋਂ ਬਾਅਦ ਦਾ, ਜਦੋਂ ਏਕਤਾ ਦੇ ਉੱਤੇ ਇਦਾਂ ਹੀ ਜਿੱਦਾਂ ਅੱਜ ਦੰਗੇ ਕਰਵਾ ਕੇ ਹਮਲੇ ਹੋ ਰਹੇ ਨੇ, ਉਦੋਂ ਹੋ ਰਹੇ ਸੀ, ਤੇ ਉਦੋਂ ਮਤਲਬ ਇਹ ਜਿਹੜੀਆਂ ਸਮਾਜ ਨੂੰ ਅੱਗੇ ਵਧਾਉਣ ਵਾਲੀਆਂ ਤਾਕਤਾਂ ਸੀ, ਉਹਨਾਂ ਨੇ ਆਪਣਾ ਰੋਲ ਕਿਵੇਂ ਮਤਲਬ ਨਜਿੱਠਿਆ, ਤੋ ਉਹ ਉਹ ਨਾਲ ਜਾਣਾ ਚਾਹੀਦਾ ਤੁਹਾਡਾ।
ਜੀ। ਠੀਕ।
ਜਸਟ ਪ੍ਰੋਟੈਸਟ ਦੀ ਬਜਾਏ let it become educative to the public, ਕਿਉਂਕਿ ਉਹਨਾਂ ਨੂੰ ਤੁਸੀਂ ਐਜੂਕੇਟ ਨਹੀਂ ਕਰ ਸਕਦੇ ਜਿਹੜਾ ਨਹੀਂ ਸਿੱਖਣਾ ਚਾਹੁੰਦਾ।
ਹੂੰ ਹੂੰ
ਤਾਂ ਮੈਂ ਅੱਜ ਕੱਲ੍ਹ ਕਹਿੰਦਾ ਹੁੰਦਾ ਕਿ ਇੱਕ ਮਹਾਭਾਰਤ ਵਿੱਚ ਵਿਦਰ ਨੀਤੀ ਹੈ। ਵਿਦਰ ਜਿਹੜਾ ਹੈ ਉਹ ਸਿਰਫ ਇਹੀ ਦੱਸਦਾ ਹੈ ਕਿ ਸਿਆਣੇ ਕੌਣ ਹੁੰਦੇ ਨੇ ਤੇ ਬੇਵਕੂਫ ਕੌਣ ਹੁੰਦੇ ਨੇ। ਤੇ ਮੈਨੂੰ ਲੱਗਦਾ ਕਿ ਅਸੀਂ ਮੂਰਖਤਾ ਨਾਲ ਲੜ ਰਹੇ ਹਾਂ, ਤਾਂ ਇਸ ਕਰਕੇ ਆਪਾਂ ਨੂੰ ਸਿਆਣਪ ਵਾਲਾ ਜਿਹੜਾ ਔਰ ਉਹ ਉਹ ਇੱਕ ਪੋਜ਼ਿਟਿਵ ਮਤਲਬ ਜਿਹੜਾ ਉਹ ਰੱਖਣਾ ਚਾਹੀਦਾ ਨਾਲ।
ਪੱਕ ਆਉਣ।
ਤੁਸੀਂ ਇਹ ਵੀ ਨਾਲ ਮੰਗੋ ਕਿ ਉਹ ਤੇ ਤੁਸੀਂ ਕਰੋ ਹੀ, ਲੇਕਿਨ ਨਾਲ ਇਹ ਹੈ ਕਿ ਵੀ ਅਗਲਾ ਸਾਲ ਭਗਤ ਸਿੰਘ ਦੀਆਂ ਖਾਸ ਲਿਖਤਾਂ ਜਿਹੜੀਆਂ ਨੇ ਉਹ ਉਹ ਆਪਾਂ ਪੜ੍ਹਾਉਣੀਆਂ ਨੇ, ਉਹ ਕਿਸੇ ਹੋਰ ਦੇ ਮਤਲਬ ਨਹੀਂ ਪੜ੍ਹਾਉਣੀਆਂ।
ਜੀ।
ਸੋ ਬਹੁਤ ਵਧੀਆ ਹੈ।
ਚਲੋ, ਸ਼ੁਕਰੀਆ ਜੀ, ਤੁਸੀਂ ਨੌਜਵਾਨ ਭਾਰਤ ਸਭਾ ਦੇ ਪੇਜ ਦੇ ਨਾਲ ਜੁੜੇ ਹੋਏ ਹੋ ਤੇ ਆਸ ਕਰਦੇ ਹਾਂ ਕਿ ਤੁਸੀਂ ਜਿਹੜਾ ਇਹ ਸਾਲ ਆ ਰਹੇ ਨੇ, ਜਿਹਦੇ ਵਿੱਚ ਪੰਜਾਬ ਸਟੂਡੈਂਟ ਯੂਨੀਅਨ ਬਣੀ, ਨੌਜਵਾਨ ਭਾਰਤ ਸਭਾ ਬਣੀ, ਉਹਦੇ ਜਨਮ ਦੇ ਸਾਲ ਆ, ਤੇ ਆਪਾਂ ਇਹਨਾਂ ਨੂੰ ਮਨਾਉਣ ਦੇ ਲਈ ਵੀ ਅੱਗੇ ਤੈਅ ਜਿਹੜਾ ਕਰਾਂਗੇ ਪ੍ਰੋਗਰਾਮ। ਤੇ ਸਾਰੇ ਜੁੜੇ ਹੋਏ ਸੱਜਣਾਂ ਦਾ ਬਹੁਤ ਧੰਨਵਾਦ।